ਵਿੱਕੀ ਮਿੱਡੂਖੇੜਾ ਕਤਲਕਾਂਡ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। 4 ਸਾਲਾਂ ਬਾਅਦ ਇਨਸਾਫ ਮਿਲਣ ਦੀ ਗੁੰਜਾਇਸ਼ ਨਜ਼ਰ ਆਉਣ ਲੱਗੀ ਹੈ। ਵਿੱਕੀ ਮਿੱਡੂਖੇੜਾ ਕਤਲਕਾਂਡ ਦੇ ਵਿੱਚ 3 ਗੈਂਗਸਟਰਸ ਦੋਸ਼ੀ ਕਰਾਰ ਕਰ ਦਿੱਤੇ ਗਏ ਨੇ। ਹਾਲਾਂਕਿ ਬਾਕੀ ਜਿਹੜੇ ਵੱਡੇ ਨਾਮ ਪਹਿਲਾਂ ਦੱਸੇ ਜਾ ਰਹੇ ਸੀ, ਉਹਨਾਂ ਦੇ ਵਿੱਚੋਂ ਜਿਹੜੇ ਉਹ ਗੈਂਗਸਟਰਸ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਜੇ ਤੱਥਾਂ ਦੀ ਗੱਲ ਕਰੀਏ ਤਾਂ ਜਾਣਕਾਰੀ ਮੁਤਾਬਕ ਅਜੇ ਲੈਫਟੀ, ਸੱਜਣ ਅਤੇ ਅਨਿਲ ਲੱਠ ਇਹ 3 ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਪਰ ਦੂਜੇ ਪਾਸੇ ਗੈਂਗਸਟਰ ਭੂਪੀ ਰਾਣਾ, ਅਮਿਤ ਡਾਗਰ ਅਤੇ ਕੌਸ਼ਲ ਚੌਧਰੀ ਬਰੀ ਕਰ ਦਿੱਤੇ ਗਏ ਨੇ। ਬਰੀ ਕਰਨ ਦਾ ਕਾਰਨ ਦਰਅਸਲ ਸਬੂਤਾਂ ਦੀ ਘਾਟ ਦੱਸਿਆ ਜਾ ਰਿਹਾ ਹੈ, ਅਦਾਲਤੀ ਸਬੂਤਾਂ ਦੇ ਵਿੱਚ ਘਾਟ ਦੱਸਿਆ ਜਾ ਰਿਹਾ ਹੈ। 7 ਅਗਸਤ 2021 ਨੂੰ ਵਿੱਕੀ ਮਿੱਡੂਖੇੜਾ ਨੂੰ 71 ਸੈਕਟਰ ਮਾਰਕੀਟ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਵੇਲੇ ਆਪਣੇ ਇੱਕ ਰੀਅਲ ਐਸਟੇਟ ਵਿੱਚ ਕੰਮ ਕਰਨ ਵਾਲੇ ਮਿੱਤਰ ਦੇ ਕੋਲ ਵਿੱਕੀ ਮਿੱਡੂਖੇੜਾ ਜਾਂਦੇ ਨੇ, ਮਿਲਣ ਜਾਂਦੇ ਨੇ। ਜਦੋਂ ਮਿਲ ਕੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ। ਰਿਪੋਰਟਸ ਮੁਤਾਬਕ ਵਿੱਕੀ ਮਿੱਡੂਖੇੜਾ ਉਸ ਵੇਲੇ ਘਾਇਲ ਅਵਸਥਾ ਵਿੱਚ ਵੀ ਲਗਭਗ 1 ਕਿਲੋਮੀਟਰ ਭੱਜਣ ਦੇ ਵਿੱਚ ਸਫਲ ਰਹੇ, ਪਰ ਉਸ ਤੋਂ ਬਾਅਦ ਉਹਨਾਂ ਨੇ ਦਮ ਤੋੜ ਦਿੱਤਾ। ਉਹਨਾਂ ਦੇ ਉੱਤੇ ਸ਼ਰੇਆਮ ਗੋਲੀਆਂ ਮਾਰ ਕੇ ਹਮਲਾ ਕਰ ਦਿੱਤਾ ਗਿਆ। ਯੂਥ ਅਕਾਲੀ ਦਲ ਦੇ ਲੀਡਰ ਸੀ ਵਿੱਕੀ ਮਿੱਡੂਖੇੜਾ ਔਰ ਉਹਨਾਂ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਇਸ ਮਸਲੇ ਸੰਬੰਧੀ ਚੱਕੀ ਗਈ ਸੀ। ਇੱਕ ਸੋਸ਼ਲ ਮੀਡੀਆ ਪੋਸਟ ਜ਼ਰੀਏ ਇਹ ਜ਼ਿੰਮੇਵਾਰੀ ਬੰਬੀਹਾ ਗਰੁੱਪ ਨੇ ਕਹਿੰਦੇ ਚੱਕੀ ਸੀ ਉਸ ਵੇਲੇ, ਤੇ ਉਸ ਤੋਂ ਬਾਅਦ ਹੁਣ ਜਾ ਕੇ ਯਾਨੀ ਕਿ 4 ਸਾਲਾਂ ਬਾਅਦ ਦੇ ਕਰੀਬ ਇਹ ਮਸਲਾ ਅਦਾਲਤ ਦੇ ਵਿੱਚ ਇਸ ਤਰ੍ਹਾਂ ਆਇਆ ਔਰ ਇਸੇ ਮਸਲੇ ਦੇ ਉੱਤੇ ਹੁਣ ਐਕਸ਼ਨ ਹੋਇਆ, ਕਾਰਵਾਈ ਹੋਈ ਹੈ। ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਮਿਲਣ ਦੀ ਉਮੀਦ ਜਾਗਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ 27 ਜਨਵਰੀ ਨੂੰ ਇਸ ਮੁਤਲਕ ਸੁਣਵਾਈ ਹੋਵੇਗੀ। ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ ਅਜੇ ਲੈਫਟੀ, ਸੱਜਣ ਅਤੇ ਅਨਿਲ ਲੱਠ, ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ, ਇਹਨਾਂ ਦੇ ਖਿਲਾਫ 27 ਜਨਵਰੀ ਨੂੰ ਹੁਣ ਅੱਗੇ ਸੁਣਵਾਈ ਹੋਵੇਗੀ। ਕਤਲ ਅਤੇ ਅਸਲਾ ਐਕਟ ਦੇ ਤਹਿਤ ਦੋਸ਼ੀ ਕਰਾਰ ਦਿੱਤੇ ਗਏ ਨੇ ਇਹ ਤਿੰਨੋਂ ਜਣੇ।